ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਪਰਲ ਕੰਪਨੀ 'ਚ ਪੈਸਾ ਲਾਇਆ ਸੀ, ਜਿਹੜੀ ਕਿ ਨਿਰਮਲ ਸਿੰਘ ਭੰਗੂ ਵੱਲੋਂ ਖੋਲ੍ਹੀ ਗਈ ਸੀ। ਸੋ ਹੁਣ ਕੁਝ ਲੋਕਾਂ ਦੇ ਜਿਹੜੇ ਪੈਸੇ ਆ, ਉਹ ਵਾਪਸ ਆ ਰਹੇ ਆ। ਕਹਿੰਦੇ ਦੋ ਹਜ਼ਾਰ ਵੀਹ ਇੱਕੀ 'ਚ ਸੇਬੀ, ਜਿਹੜੀ ਕਿ ਇਹਨਾਂ ਕੰਪਨੀ ਦੇ ਹਰ ਟਾਈਮ ਨਿਗਾਹ ਰੱਖਦੀ ਆ, ਉਹਦੇ ਵੱਲੋਂ ਇੱਕ ਪੋਰਟਲ ਖੋਲ੍ਹਿਆ ਗਿਆ ਸੀ। ਉਹਦੇ ਉਹਦੇ ਵਿੱਚ ਜਦੋਂ ਪੋਰਟਲ ਖੋਲ੍ਹਿਆ ਗਿਆ ਹੈ, ਕੁਛ ਲੋਕਾਂ ਨੇ ਆਪਣੀ ਰਜਿਸਟ੍ਰੇਸ਼ਨ ਕਰਾਈ ਸੀ ਕਿ ਸਾਡਾ ਇੰਨਾ ਇੰਨਾ ਪੈਸਾ ਜਿਹੜਾ ਪਰਲ ਕੰਪਨੀ 'ਚ ਲੱਗਾ ਹੈ, ਅਤੇ ਉਸੇ ਸੰਬੰਧ 'ਚ ਹੁਣ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਮਤਲਬ ਉਸ ਸਮੇਂ ਕਰਵਾਈ ਸੀ, ਹੁਣ ਉਹ ਪੈਸਾ ਕੁਝ ਲੋਕਾਂ ਨੂੰ ਵਾਪਸ ਆ ਰਿਹਾ ਹੈ। ਜੇਕਰ ਕਿਸੇ ਨੇ ਉਹ ਉਸ ਸਮੇਂ ਆਪਣਾ ਰਜਿਸਟ੍ਰੇਸ਼ਨ ਕਰਵਾਈ ਸੀ, ਉਹਨਾਂ ਨੂੰ ਆਪਣਾ ਜਿਹੜਾ ਸਟੇਟਸ ਆ ਜ਼ਰੂਰ ਚੈੱਕ ਕਰਨਾ ਚਾਹੀਦਾ ਕਿ ਉਹਨਾਂ ਦੀ ਕੁਛ ਪੇਮੈਂਟ ਅਕਾਊਂਟ 'ਚ ਆਈ ਆ ਜਾਂ ਨਹੀਂ। ਆਹ ਦੇਖੋ ਜੀ ਸਾਰੀ ਵੀਡੀਓ, ਕਿਵੇਂ ਕਿਵੇਂ ਕਰਕੇ ਜਿਹੜੀ ਜਿਹੜਾ ਚੈੱਕ ਕਰਨਾ ਹੈ, ਉਹ ਆਪਾਂ ਵੀਡੀਓ ਲਾ ਰਹੇ ਆ। ਦੇਖੋ ਸਾਰੀ ਵੀਡੀਓ। ਧੰਨਵਾਦ ਜੀ।
ਕ੍ਰੋਮ ਦੇ ਵਿੱਚ ਤੁਸੀਂ P A C L refund ਲਿਖ ਦੇਣਾ। ਜਦੋਂ ਤੁਸੀਂ ਇਹ ਲਿਖ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਸਾਈਟ ਆਵੇਗੀ, ਸੇਬੀ ਦੀ ਅਫੀਸ਼ੀਅਲ ਸਾਈਟ ਹੈ। ਇਸ ਤੇ ਰਿਫੰਡ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਜਦੋਂ ਆਪਾਂ ਇਸ ਨੂੰ ਖੋਲ੍ਹ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਸਟੈਪ ਬਾਈ ਸਟੈਪ ਕੀ ਕਰਨਾ। ਬਹੁਤ ਸੌਖਾ ਤਰੀਕਾ ਹੈ ਤੇ ਇਹਦੇ ਵਿੱਚ ਨੋਟਸ ਵੀ ਆਉਂਦੇ ਰਹਿੰਦੇ ਆ, ਲੇਟੈਸਟ ਨੋਟਸ ਹੈ ਜਿਹੜੇ ਉਹ ਤੁਹਾਨੂੰ ਇੱਥੇ ਮਿਲਦੇ ਰਹਿਣਗੇ। ਪਬਲਿਕ ਨੋਟਸ ਥੱਲੇ ਲਿਖਿਆ ਹੋਇਆ ਪਬਲਿਕ ਨੋਟਸ, ਤਾਂ ਇੱਥੇ ਤੁਸੀਂ ਜਾ ਕੇ ਸਾਰਾ ਕੁਝ ਚੈੱਕ ਕਰ ਸਕਦੇ ਹੋ। ਉਸ ਤੋਂ ਉੱਪਰ ਹੈ ਇਨਕੁਆਰੀ ਅਬਾਊਟ ਪੇਮੈਂਟ ਸਟੇਟਸ, ਤਾਂ ਤੁਸੀਂ ਇਸ ਨੂੰ ਨੱਪ ਦੇਣਾ, ਇਸ ਨੂੰ ਖੋਲ੍ਹ ਲੈਣਾ। ਜਦੋਂ ਤੁਸੀਂ ਇਸ ਨੂੰ ਖੋਲ੍ਹ ਦਿੱਤਾ ਨਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋ ਜਾਵੇਗਾ। ਤਾਂ ਇੱਥੇ ਜਿਹੜਾ ਆ ਗਿਆ ਕਿ ਕਲੇਮ ਐਪਲੀਕੇਸ਼ਨ ਸਟੇਟਸ, ਤਾਂ ਇਹਦੇ ਲਈ ਤੁਸੀਂ ਕੀ ਕਰਨਾ, ਤੁਹਾਨੂੰ ਚਾਹੀਦਾ ਹੈ P A C L certificate number. ਤਾਂ ਜਦੋਂ ਤੁਸੀਂ ਪਰਲ ਕੰਪਨੀ ਦੇ ਵਿੱਚ ਪੈਸਾ ਲਾਇਆ ਸੀ ਜਾਂ ਤੁਸੀਂ ਸੇਬੀ ਦੀ ਜਦੋਂ ਪਹਿਲਾਂ ਫਾਰਮ ਭਰੇ ਗਏ ਸੀ, ਤਾਂ ਤੁਹਾਨੂੰ ਇੱਕ ਸਰਟੀਫਿਕੇਟ ਨੰਬਰ ਮਿਲਿਆ ਹੋਵੇਗਾ। ਵੀਹ ਇੱਕੀ ਦੇ ਵਿੱਚ ਜਿਹੜੇ ਫਾਰਮ ਭਰੇ ਗਏ ਸੀ, ਇਹ ਪੈਸਾ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲ ਰਿਹਾ ਜਿਨ੍ਹਾਂ ਨੇ ਫਾਰਮ ਭਰਿਆ ਪਹਿਲਾਂ। ਤਾਂ ਇਹ ਤੁਸੀਂ P A C L certificate number ਹੈ ਜਿਹੜਾ, ਉਹ ਤੁਸੀਂ ਇੱਥੇ ਭਰ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਜਿਹੜਾ ਕੈਪਚਾ, ਕੈਪਚਾ ਕਿਹੜਾ, ਜਿਹੜੇ ਸਾਈਡ ਤੇ ਅੱਖਰ ਲਿਖੇ ਹੋਏ ਨੇ, ਜੇ ਛੋਟੇ ਲਿਖੇ ਨੇ ਤਾਂ ਛੋਟੇ, ਜੇ ਵੱਡੇ ਲਿਖੇ ਹੋਏ ਨੇ ਤਾਂ ਵੱਡੇ, ਤੁਸੀਂ ਇਸ ਬਾਕਸ ਦੇ ਵਿੱਚ ਭਰ ਦੇਣੇ ਆ, ਡੱਬੇ ਦੇ ਵਿੱਚ ਭਰ ਦੇਣੇ ਆ। ਉਸ ਤੋਂ ਬਾਅਦ ਤੁਸੀਂ ਸਰਚ ਬਟਨ ਤੇ ਕਲਿੱਕ ਕਰ ਦੇਣਾ, ਤਾਂ ਤੁਹਾਡੇ ਸਾਹਮਣੇ ਸਾਰੀ ਡਿਟੇਲ ਹੈ ਜਿਹੜੀ ਤਾਂ ਉਹ ਆ ਜਾਵੇਗੀ। ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਕਿੰਨਾ ਪੈਸਾ ਜਿਹੜਾ ਉਹ ਮਿਲਿਆ, ਤਾਂ ਕਲੇਮ ਕਿੰਨਾ ਕੀਤਾ ਗਿਆ ਸੀ, ਪਰ ਜਿਹੜਾ ਇਹ ਬੰਦਾ ਹੈ ਤਾਂ ਉਹਦੇ ਖਾਤੇ ਦੇ ਵਿੱਚ ਕਿੰਨਾ ਭੇਜਿਆ ਗਿਆ ਜਿਨ੍ਹਾਂ ਦਾ ਇਹ ਸਰਟੀਫਿਕੇਟ ਨੰਬਰ ਹੈ। ਜਦੋਂ ਤੁਸੀਂ ਸਰਚ ਬਟਨ ਤੇ ਕਲਿੱਕ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਹੈ ਜਿਹੜਾ ਉਹ ਖੁੱਲ੍ਹ ਜਾਵੇਗਾ। ਇੱਥੇ ਸਾਰਾ ਕੁਝ ਲਿਖਿਆ ਹੋਇਆ, ਉਹਨਾਂ ਦਾ P A C L registration number, ਉਸ ਤੋਂ ਬਾਅਦ ਉਹਨਾਂ ਦਾ ਨਾਮ, ਇਸ ਤੋਂ ਬਾਅਦ ਉਹਨਾਂ ਦਾ ਪੈਨ ਕਾਰਡ ਜਾਂ ਉਹਨਾਂ ਦਾ ਮੋਬਾਈਲ ਨੰਬਰ, ਉਹ ਸਾਰਾ ਕੁਝ ਇੱਥੇ ਲਿਖਿਆ ਹੋਇਆ ਹੈ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਅੱਗੇ ਤਾਂ ਇਹਦੇ ਵਿੱਚ ਕਿੰਨੀ ਪੇਮੈਂਟ ਹੈ ਜਿਹੜੀ ਉਹ ਖਾਤੇ ਦੇ ਵਿੱਚ ਭੇਜੀ ਗਈ ਹੈ। ਤਾਂ ਜਦੋਂ ਆਪਾਂ ਥੋੜ੍ਹਾ ਸਾਈਡ ਤੇ ਸਕਰੋਲ ਕਰਾਂਗੇ ਤਾਂ ਇੱਥੇ ਕੀ ਲਿਖਿਆ ਹੋਇਆ ਹੈ, ਟੋਟਲ ਅਮਾਉਂਟ ਕਲੇਮਡ, ਤਾਂ ਕਿੰਨੀ ਕਲੇਮ ਕੀਤੀ ਗਈ ਸੀ। ਜੇਕਰ ਤੁਸੀਂ ਪੰਜਾਹ ਹਜ਼ਾਰ ਰੁਪਈਆ ਕੀਤਾ ਜਾਂ ਚਾਲੀ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਛੇ ਹਜ਼ਾਰ ਮਿਲੇਗਾ ਜਾਂ ਪੰਜ ਹਜ਼ਾਰ ਮਿਲੇਗਾ। ਜਿੰਨਾ ਤੁਸੀਂ ਪਰਲ ਕੰਪਨੀ ਦੇ ਟਾਈਮ ਜਦੋਂ ਸਟਾਰਟਿੰਗ ਦੇ ਵਿੱਚ ਲਾਇਆ ਸੀ, ਸ਼ਾਇਦ ਓਨਾ ਹੀ ਮਿਲ ਰਿਹਾ ਹੈ। ਤੁਸੀਂ ਕਲੀਅਰ ਕਰ ਲੈਣਾ ਇੱਕ ਵਾਰੀ, ਤੁਸੀਂ ਇਹਨਾਂ ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਖੁਦ ਵੀ ਪੜ੍ਹ ਸਕਦੇ ਹੋ। ਤਾਂ ਇਹ ਲਿਖਿਆ ਹੋਇਆ ਹੈਗਾ ਜਿਵੇਂ ਕਿ ਸੈਂਤੀ ਹਜ਼ਾਰ ਪੰਜ ਸੌ ਰੁਪਈਆ, ਪਰ ਇਹਦੇ ਵਿੱਚ ਐਲੀਜੀਬਲ ਰਿਫੰਡ ਅਮਾਉਂਟ ਸਿਰਫ ਛੇ ਹਜ਼ਾਰ ਪੰਜਾਹ ਰੁਪਈਏ।
ਤਾਂ ਇਹ ਲਿਖਿਆ ਹੋਇਆ ਹੈ। ਤਾਂ ਉਹਨਾਂ ਨੇ ਕਿਹਾ ਕਿ ਸੈਂਤੀ ਹਜ਼ਾਰ ਪੰਜ ਸੌ ਦਾ ਕਲੇਮ ਸੀਗਾ ਇਨਵੈਸਟਰ ਵੱਲੋਂ, ਤਾਂ ਜਿਹੜੀ ਉਹਨਾਂ ਨੂੰ ਰਕਮ ਹੈ ਜਿਹੜੀ ਭੇਜੀ ਗਈ ਹੈ ਖਾਤੇ ਦੇ ਵਿੱਚ, ਉਹ ਛੇ ਹਜ਼ਾਰ ਪੰਜਾਹ ਰੁਪਏ ਭੇਜੀ ਗਈ ਹੈ। ਤਾਂ ਥੱਲੇ ਇਹਨਾਂ ਨੇ ਲਾਈ ਜਿਹੜੀ ਲਾਈਨ ਲਿਖੀ ਹੈ, ਇਹਦੇ ਵਿੱਚ ਮੈਂਸ਼ਨ ਵੀ ਕੀਤਾ ਹੋਇਆ ਕਿ ਜਿਹੜੀ ਪੇਮੈਂਟ ਹੈ ਤਾਂ ਇਹ ਖਾਤੇ ਦੇ ਵਿੱਚ ਹੈ ਜਿਹੜੀ ਉਹ ਭੇਜ ਦਿੱਤੀ ਗਈ ਹੈ। ਤਾਂ ਇਸ ਤਰ੍ਹਾਂ ਤੁਸੀਂ ਪਰਲ ਕੰਪਨੀ ਦਾ ਪੈਸਾ, ਜਿਨ੍ਹਾਂ ਨੇ ਫਾਰਮ ਭਰੇ ਸੀ ਪਹਿਲਾਂ, ਸੇਬੀ ਵੱਲੋਂ ਫਾਰਮ ਭਰਵਾਏ ਗਏ ਸੀ, ਤਾਂ ਉਹਨਾਂ ਨੂੰ ਪੈਸਾ ਜਿਹੜਾ ਇਹ ਮਿਲ ਰਿਹਾ ਹੈਗਾ। ਤਾਂ ਤੁਸੀਂ ਆਪਣਾ ਸਟੇਟਸ ਹੈ ਜਿਹੜਾ ਉਹ ਚੈੱਕ ਕਰ ਸਕਦੇ।